ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਨਾਇਤਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਹਿਕਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਸੂਈ ਸਵਾਈ ਆ ਤੇ ਇੱਕ ਤੋਕੜ ਗੱਬਣ ਚੈੱਕ ਪਾਸ ਆ। ਬਾਕੀ ਸੂਈਆਂ ਆਪਣੀਆਂ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜੇ ਤੋਕੜ ਗੱਬਣੇ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਹੀ ਬੋਲ ਦਿਓ।
8284019643 ਜੀ।
ਠੀਕ ਹੈ ਜੀ।
ਹਾਂਜੀ।
ਐਰਕੀ ਬੜੇ ਦਿਨ ਪਾਤੇ ਜੀ।
ਪੈਰ ਕੀ ਮਾਲ ਇੱਕ ਦਾ, ਨਾਲੇ ਤੁਹਾਨੂੰ ਦੱਸਿਆ ਕੰਮ ਹੀ ਥੋੜਾ ਜਿਹਾ, ਉਹਦੇ ਕਰਕੇ ਫਿਰ ਟਾਈਮ ਨਹੀਂ ਲੱਗਾ, ਨਾਲੇ ਮਾਲ ਇੱਕ ਦਾ ਹੁੰਦਾ ਉਹ ਵਿਕ ਜਾਂਦਾ ਨਾਲ ਨਾਲ ਹੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲਾਂ ਆਹ ਵਿਖਾ ਦਈਏ ਯਾਰ ਭਾਈ ਜੀ।
ਚਲੋ ਪਹਿਲਾਂ ਚਿੱਟੀ ਵੈੜ ਵਿਖਾ ਦਈਏ। ਦੱਸ ਦਿਓ ਇਹਦੇ ਬਾਰੇ ਫਿਰ।
ਇਹਦੇ ਥੱਲੇ ਵੀਰ ਜੀ ਦੁੱਧ ਹੈਗਾ ਜੀ ਹੁਣ 13-14 ਕਿਲੋ ਜਿਹੜਾ ਠੰਡਾ ਕਰਕੇ ਜੀ।
ਅੱਛਾ।
ਇਹ ਮੇਰੇ ਘਰ ਦੀ ਜੀ ਵੈੜ ਭਾਜੀ, ਦੁੱਧ ਹੀ 16-17 ਕਿਲੋ। ਮੈਨੂੰ ਤੁਹਾਨੂੰ ਦੱਸਿਆ ਮੈਨੂੰ ਕੰਮ ਜਿਹਾ ਹੈ, ਉਹਦੇ ਕਰਕੇ ਚੋਣ ਚਾਣ ਤੋਂ ਥੋੜਾ ਜਿਹਾ ਕਰ ਜਾਈਦਾ ਕਈ ਵਾਰੀ ਵੀ ਵੇਲੇ ਕਵੇਲਾ ਹੋ ਜਾਂਦਾ, ਉਹਦੇ ਕਰਕੇ ਘਟੀ ਦੁੱਧੋਂ।
ਹਾਂਜੀ। ਅੱਛਾ ਜੀ। ਠੀਕ ਆ।
ਬਾਕੀ ਸਾਹਮਣ ਵਾਲਾ ਲੈ ਜਾਊਗਾ ਤੇ ਦੁੱਧ ਫੇਰ 16-17 ਕਿਲੋ ਕਰ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਜਾਓ
ਬਾਕੀ ਸਾਂਭ ਤੁਸੀਂ ਦੇਖ ਹੀ ਸਕਦੇ ਜੀ ਵੀਰ ਜੀ ਨਾਲ ਖੁਰਲੀਆਂ ਚ ਚੰਗੀਆਂ ਭਰੀਆਂ ਆਈਆਂ ਪੱਠਿਆਂ ਨੇ।
ਅਜੇ ਖੁਰਲੀਆਂ ਚੱਟੀਆਂ ਇਹਨਾਂ ਨੇ। ਹਾਂ ਬਹੁਤ
ਘਰ ਦੀ ਵੈੜ ਹੈ ਉਸ ਤਰ੍ਹਾਂ ਵੀਰ ਜੀ ਹੁਣਾਂ ਦੀ, ਆ ਦੇਖ ਸਕਦਾ ਵਾ।
ਥੋੜੀ ਜਿਹੀ ਡਰਦੀ ਆ।
ਫਿਕਸ ਜਿਹੇ ਬਹਾਨੇ ਦੀ ਆ।
ਅਜੇ ਟਾਈਮ ਟੂਮ ਵਿਖਾ ਦਿਓ ਵੀਰ ਜੀ ਕਿੰਨਾ ਕੁ ਹੋਇਆ।
ਦੁਪਹਿਰ ਦਾ ਟਾਈਮ ਹੈ ਹਲੇ ਵੀਡੀਓ ਬਣਾਉਣ ਦਾ। ਫੇਰ ਤੋਰ ਦਿਓ ਇੱਕ ਵਾਰੀ ਵੀਰ ਜੀ ਚੰਗੀ ਤਰ੍ਹਾਂ, ਇੱਧਰ ਨੂੰ ਲਿਆ ਕੇ ਤੋਰ ਦਿਓ ਇੱਕ ਵਾਰੀ। ਹਾਂ ਦੇਖ ਸਕਦੇ ਫਿਕਸ ਜਿਹੇ ਬਹਾਨੇ ਦੀ। ਚਲੋ ਬੰਦ ਹੋ।
ਬਾਕੀ ਸ਼ਾਮਾਂ ਨੂੰ ਐ ਪੂਰੀ ਪਾਲਣੀ ਆ ਵੀ ਭਾਜੀ, ਬਾਕੀ ਟਾਈਮ ਆਪਾਂ ਵਿਖਾ ਦਿੰਦੇ ਆਪਾਂ ਵੀਡੀਓ 'ਚ ਮਾੜਾ ਜਿਹਾ।
ਬਾਕੀ ਇੱਕ ਆਹ ਛਾਂਗ ਜੀ ਲੱਗੀ ਵੱਖਰੀ ਵਿੱਚ, ਉਹ ਵੱਖਰੀ ਹੈ।
ਇਹ ਨਹੀਂ ਭਾਜੀ ਚੱਲਦੀਆਂ। ਹਾਂਜੀ, ਇਹ ਧਾਰ ਬਣਾਊਗੀ ਇਹਨਾਂ ਦੇ ਵਿੱਚ।
ਠੀਕ ਹੈ ਜੀ। ਤੇ ਦਿਖਾ ਦਿਓ।
ਬਾਕੀ ਟਾਈਮ ਵਿਖਾ ਦਈਏ ਮਾੜਾ ਜਿਹਾ। ਟਾਈਮ ਵੇਖ ਲਓ ਵੀਰ ਜੀ ਮਾੜਾ ਜਿਹਾ।
ਹਾਂ ਦੇਖ ਸਕਦੇ 1 ਵੱਜ ਗਿਆ ਵਾ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਜੀ?
ਮੁੱਲ ਜੇ ਤੇ ਹੁੰਦਾ ਬੱਚਾ ਫਿਰ ਤੇ 50 ਦੀ ਵੇਚ ਦਈਦੀ, 40 ਦੇ ਦੀ ਭਾਜੀ ਨੇ।
ਹਾਂਜੀ। ਹਾਂਜੀ। 40,000 ਦੀ ਕਰ ਦਿਓ, 1000 2000 ਛੋਟ ਹੋਰ।
ਹਾਂਜੀ। 38,000 ਦੀ ਭਾਈ ਦੇ ਦਾਂਗੇ, ਪਰ ਮਿਲਣੀ ਨਹੀਂ ਜੀ ਇਦਾਂ ਦੀ ਭਾਜੀ। ਵੈੜ ਵੈੜ ਵੇਖ ਲਓ ਭਾਜੀ।
ਠੀਕ ਹੈ। ਦੁੱਧ ਕਿੰਨਾ ਹੁਣ ਚਵਾ ਦੋਗੇ ਘਰੋਂ?
ਦੁੱਧ 13-14 ਕਿਲੋ ਭਾਈ ਚਵਾ ਦਾਂਗੇ ਹੁਣ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਤੋਕੜ ਗੱਭਣ ਜੀ,
ਇਹ ਭਾਈ ਜਰਸੀ ਜੋ ਪਿਓਰ ਪੰਜਾਬ ਵਾਲੀ, ਚੈੱਕ ਪਾ 3 ਮਹੀਨਿਆਂ ਦੀ ਭਾਜੀ।
ਚੈੱਕ ਪਾਸ ਆ? ਠੀਕ ਹੈ ਜੀ।
ਹਾਂਜੀ।
ਤੇ ਆ ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ, ਮਿਲਕਮੈਨ ਵੀ ਚੰਗੀ ਲੱਗੀ ਹੈ। ਸੱਜਰ ਨੇ ਕਿੰਨਾ ਕੱਢਿਆ ਇਹਨੇ ਦੁੱਧ?
ਸੱਜਣ ਨੇ ਦੁੱਧ ਦਿੱਤਾ 20 ਕਿਲੋ ਭਾਜੀ।
ਅੱਛਾ ਜੀ।
ਤੇ ਇਹਦੇ ਭਾਜੀ ਆ ਬਹਿਣੀ ਵਾਲਾ ਥਣ ਇੱਕ ਅੱਧਾ, ਅਗਲੇ ਥਣ ਦੀ ਤਿਲ ਜੀ।
ਅੱਛਾ ਜੀ।
ਬਾਕੀ ਆਪਾਂ ਦੁੱਲਾ ਜੀ ਕਰਕੇ ਦੇ ਦਾਂਗੇ ਭਾਜੀ।
ਅੱਛਾ।
ਦੁੱਧ ਹੁਣ ਇਹਦੇ ਕੋਲ ਹੋਊਗਾ 13 ਜਾਂ 14 ਜਿੰਨਾ ਠੰਡਾ ਕਰਕੇ ਜਿਹੜਾ ਹੈਗਾ ਮੌਕੇ ਤੇ ਹੈਗਾ ਜਿਹੜਾ ਭਾਜੀ।
ਹੁਣ ਮੌਕੇ ਤੇ ਢਾਈ ਕੁ ਥਣ ਹੈਗੇ ਮਤਲਬ ਕਿ।
ਢਾਈ ਕੁ ਥਣ ਹੈਗੇ ਭਾਜੀ।
ਅੱਛਾ, ਇੱਕ ਥਣ ਬਿਲਕੁਲ ਨਹੀਂ ਚੱਲਦਾ?
ਬਾਕੀ ਦੇ ਮੁੱਕ ਦੇ ਭਾਜੀ ਦੇਣੀ।
ਹਾਂਜੀ, ਇਹ ਕੱਦਾ ਹੈ ਭਾਜੀ।
ਇੱਕ ਬਿਲਕੁਲ ਨਹੀਂ ਚੱਲਦਾ ਤੇ ਇੱਕ ਅੱਧਾ ਵਾ। ਅੱਛਾ
ਹਾਂਜੀ ਹਾਂਜੀ, ਆਪਾਂ ਪਰ ਦੁੱਲੜਾ ਕਰਕੇ ਦੇ ਦੇਣੀ ਭਾਜੀ ਫਿਰ।
ਠੀਕ, ਇਹ ਤੇ ਇੱਕ ਹਿਸਾਬ ਦਾ ਇਹ ਆ ਵੀ ਚਲੋ ਕਿਸੇ ਚਾਹ ਪਾਣੀ ਵਾਲੇ ਵੀਰ ਨੇ ਖੜਨੀ ਆ।
ਚਾਹ ਪਾਣੀ ਵਾਲੇ ਜਿੰਨੇ ਕਿਤੇ ਦੇ ਦੇਣੀ ਨਾ, ਇਸੇ ਸੂਏ ਦੁੱਧ ਦੇ ਪੈਸੇ ਪੂਰੇ ਕਰ ਦੇਣੇ ਅਗਲੀ ਨੇ।
ਹਾਂਜੀ ਠੀਕ ਹੈ ਜੀ, ਤੋਰ ਦੋ ਫਿਰ।
ਹਾਂਜੀ, ਦੁੱਧ ਦੀ ਮੱਝਾਂ ਵਰਗਾ ਇਹਨਾਂ ਦਾ ਨਾਲੇ। ਲਿਓ।
ਚਲੋ ਹੁਣ ਦੁੱਧ ਵੀ ਦੇਈ ਜਾਂਦੀ ਹੈ, ਮੇਨ ਇਹਦਾ ਇਹ ਆ ਵੀ ਚਲੋ ਘਰ ਦਾ ਇਹਨੇ ਸਾਰੀ ਜਾਣਾ ਵਾ, ਗਾੜੀ ਫੇਰ ਸੂਣ ਵਾਲੀ ਆ, ਗਰਮੀਆਂ 'ਚ ਫੇਰ ਇਹਨੇ।
ਤੇ ਸੈਕੜ ਸੀਮਨ ਭਾਜੀ ਲੱਗਾ ਜੇ ਇਹਨੂੰ, ਕੋਈ ਦੂਜਾ ਨਹੀਂ ਲੱਗਾ। ਮਾੜੇ ਮਾੜੇ ਮਗਰਲੇ ਪੈਰ ਬੰਨ੍ਹਣ ਵਾਲੇ ਜੀ ਇਹਦੇ।
ਉਸ ਤਰ੍ਹਾਂ ਗਾਂ ਭਾਰੇ ਪੱਲੇ ਦੀ ਆ, ਜੇ ਕਿਤੇ ਉਹੀ ਚਾਰੇ ਥਣ ਚੰਗੇ ਹੁੰਦੇ ਤੇ ਫਿਰ ਤੇ ਗਾਂ ਬੜੇ ਵੀ ਪਈ ਜਾਂਦੀ।
ਫਿਰ ਤੇ ਭਾਜੀ ਤੁਹਾਨੂੰ ਪਤਾ ਕਿੰਨੇ ਦੀ ਹੋਣੀ, 50,000 ਦੀ ਗਾਂ ਹੈਗੀ।
ਕੱਚੀ ਜਗ੍ਹਾ ਮੰਗਦੀ ਨਾਲੇ ਥੋੜ੍ਹੀ ਜਿਹੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਜੀ ਹੁਣ?
ਜੇ ਇਹਦੇ ਭਾਜੀ ਥਣਾਂ 'ਚ ਹੁੰਦੀ ਫਿਰ ਤੇ ਜਿੰਨੇ ਦੀ ਮਰਜ਼ੀ ਵੇਚ ਦਿੰਦੇ।
ਹਾਂਜੀ, ਨਹੀਂ 25 ਦੀ ਨਹੀਂ, ਹੋ ਕਰ ਦਿਓ ਆਪ ਹੀ ਜੈਸ ਨੂੰ।
ਦੇ ਦਈਏ 25 ਦੀ ਭਾਜੀ ਹੁਣ, 20 ਦੀ ਦੇ ਦਈਏ, ਤੁਸੀਂ ਦੱਸ ਦਿਓ।
18,000 ਦੀ ਦੇ ਦਿਓ।
16,000 ਦੀ ਭਾਜੀ ਵੈੜ ਦੇ ਦਾਂ, ਕੋਈ ਦਊਗਾ ਨਹੀਂ ਇੰਨੇ ਦੀ। ਦੁੱਧ 13 ਕਿਲੋ ਮੇਰੇ ਘਰੋਂ ਕੋਈ ਚੋ ਕੇ ਖੜੇ ਭਾਜੀ।
ਅੱਛਾ, 13 ਲੀਟਰ ਹੁਣ ਦੁੱਧ ਵੀ ਹੈਗਾ ਵਾ,
ਹਾਂਜੀ, 12 ਲੀਟਰ ਦੁੱਧ ਵੀ ਹੈਗਾ, 3 ਮਹੀਨੇ ਦੇ ਗੱਭਣ ਵੀ ਹੈ ਗਾੜੀ ਭਾਜੀ।
3 ਮਹੀਨਿਆਂ ਦੀ ਗੱਭਣ ਵੀ ਆ, ਤੇ ਇਹ ਆਪਾਂ ਦੇ ਦੇਣੀ ਆ 16,000 ਦੀ।
ਹਾਂਜੀ ਹਾਂਜੀ, 16,000 ਦੀ। ਹਾਂਜੀ ਵੀਰ ਜੀ।
ਤੇ ਬਾਕੀ ਇੱਥੇ ਆਪਣੀ ਚੈੱਕ ਪਾਸ ਕਰਵਾ ਲਓ, ਤਸੱਲੀ ਕਰ ਲਓ ਆਪਣੀ, ਜੋ ਵੀ ਆ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।